Sanjha tv ਤੇ ਪ੍ਰੋਗਰਾਮ ਖਾਸ ਮੁਲਾਕਾਤ ਦੇਖ ਰਿਹਾ ਹੈ ਸਮੂਹ ਦਰਸ਼ਕਾਂ ਦਾ ਕੁਲਦੀਪ ਸਿੰਘ ਵੱਲੋਂ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ। ਅੱਜ ਬੜੀ ਅਹਿਮ ਗੱਲਬਾਤ ਤੁਹਾਡੇ ਨਾਲ ਕਰਨ ਜਾ ਰਹੇ ਹਾਂ ਤੇ ਇਸ ਗੱਲਬਾਤ ਦੇ ਵਿੱਚ ਮੇਰੇ ਨਾਲ ਸਾਡੀ ਕਮਿਊਨਿਟੀ ਦੀ ਨਾਮਾਵਰ ਸ਼ਖਸੀਅਤ ਸਟੂਡੀਓ 'ਚ ਪਹੁੰਚੇ ਨੇ ਤੇ ਮੈਂ ਅੱਜ ਉਹਨਾਂ ਨੂੰ ਬੇਨਤੀ ਕਰਾਂਗਾ, ਕਈ ਵਾਰੀ ਨਾ ਵੈਸੇ ਸਿਰ ਦਰਦ ਨਹੀਂ, ਸਿਰ ਦਰਦੀ ਬਣ ਜਾਂਦੀ ਆ। ਕਈ ਵਾਰੀ ਹੁੰਦਾ ਯਾਰ ਆਹ ਬੰਦਾ ਤਾਂ ਮੇਰੇ ਲਈ ਸਿਰ ਦਰਦ ਆ, ਆਹ ਵਿਸ਼ਾ ਮੇਰੇ ਲਈ ਸਿਰ ਦਰਦ ਆ, ਆਹ ਕੰਮ ਮੇਰੇ ਲਈ ਸਿਰ ਦਰਦੀ ਪੈਦਾ ਕਰਦਾ। ਔਰ ਬਹੁਤੇ ਲੋਕ ਮੈਂ ਇਹੋ ਜਿਹੇ ਦੇਖੇ ਆ ਜਿਹੜੇ ਕਹਿੰਦੇ ਆ ਨਹੀਂ ਯਾਰ ਤਾਂ ਮਾਈਗ੍ਰੇਨ ਹੋ ਗਿਆ। ਮੈਂ ਕਿਹਾ ਮਾਈਗ੍ਰੇਨ ਤੇ ਸਿਰ ਦਰਦ ਅੰਤਰ ਕੀ ਹੈ? ਇਹਦੇ ਲਈ ਹੋਮਿਓਪੈਥੀ ਦੇ ਬਹੁਤ ਆਲਾ ਡਾਕਟਰ dr murtaza ਉਹਨਾਂ ਨੂੰ ਸੱਦਾ ਦਿੱਤਾ ਸਟੂਡੀਓ ਦੇ ਵਿੱਚ। ਆ ਉਹਨਾਂ ਦਾ ਕਰਦੇ ਹਾਂ ਸਵਾਗਤ। ਡਾਕਟਰ ਸਾਹਿਬ, ਖਾਸ ਮੁਲਾਕਾਤ ਦੇ ਵਿੱਚ sanjha tv ਤੇ ਸਵਾਗਤ ਹੈ।
ਕੀ ਹਾਲ ਹੈ ਜੀ?
ਰਹਿਮਤ ਮਾਲਕ ਖੁਦਾ, ਬੜੀ ਬਖਸ਼ਿਸ਼।
ਤੁਹਾਡੇ ਨਾਲ ਅੱਜ ਦੂਸਰਾ ਪ੍ਰੋਗਰਾਮ ਹੈ ਸਾਡਾ।
ਹਾਂਜੀ ਹਾਂਜੀ, ਮੈਨੂੰ ਵਧੀਆ ਲੱਗਾ ਜੀ। ਪਿਛਲੇ ਵਾਰੀ ਡਾਇਬਟੀਜ਼ ਦੀ ਜਿਹੜੀ ਤੁਸੀਂ ਗੱਲਬਾਤ ਕਰਕੇ ਗਏ ਹੋ, ਕਾਫੀ ਫੋਨ ਕਾਲਸ ਆਈਆਂ, ਬੜਾ ਵਧੀਆ ਰਿਸਪੌਂਸ ਰਿਹਾ। ਸੋ ਮੈਨੂੰ ਇਹ ਸੀ ਵੀ ਅੱਜ ਸਿਰਦਰਦੀ ਬਣੀ ਨਾ, ਕਈ ਵਾਰੀ ਬੱਚਿਆਂ ਦਾ ਬੱਚਿਆਂ ਨੂੰ ਕਹਿੰਦਾ ਮੇਰੇ ਲਈ ਸਿਰਦਰਦੀ ਹੈ ਯਾਰ ਬੱਚਿਆਂ ਦੀ। ਬਹੁਤੇ ਲੋਕਾਂ ਤੋਂ ਸੁਣੀਦਾ ਹੈ ਮੇਰੀ ਸਿਰਦਰਦ ਇੰਨਾ ਕੁ ਵੱਧ ਗਿਆ ਨਹੀਂ ਹੁੰਦਾ ਕੀ ਹੈ, ਸਿਰ ਦਰਦ ਵਧਿਆ, ਚੁੱਪ ਕਰਕੇ ਸ਼ੀਸ਼ੀ ਖੋਲੋ, ਢੱਕਣ ਟੈਨੋਲ ਇੱਕ ਲੈ ਲਓ, ਨਹੀਂ ਗੱਲ ਬਣੀ ਦੋ ਲੈ ਲਓ, ਗੱਲ ਫਿਰ ਵੀ ਨਹੀਂ ਬਣਦੀ। ਫਿਰ ਸਾਰਾ ਦਿਨ ਜੋ ਸਿਰ ਦਰਦ ਰਹਿੰਦਾ, ਫਿਰ ਘਰਦੇ ਕਹਿਣ ਲੱਗਦੇ ਤੈਨੂੰ ਤਾਂ ਮਾਈਗ੍ਰੇਨ ਹੋ ਗਈ ਲੱਗਦੀ ਹੈ, ਡਾਕਟਰ ਨੂੰ ਜਾ ਕੇ ਦਿਖਾ। ਬੀਇੰਗ ਏ ਹੋਮਿਓਪੈਥੀ ਦੇ ਐਕਸਪਰਟ ਹੋਣ ਦੇ ਨਾਤੇ, what is migraine?
ਮੈਂ ਕੋਈ ਐਕਸਪਰਟ ਨਹੀਂ ਹੈ ਜੀ।
ਨਹੀਂ ਜੀ, ਫਿਰ ਵੀ ਮਾਲਕ ਦੀ ਬਖਸ਼ਿਸ਼ ਹੈ ਤੁਹਾਡੇ।
ਜਿਹੜਾ ਸਿਰ ਦਰਦ ਹੈ ਨਾ ਜੀ, ਉਹ ਤੇ ਮਾਈਗ੍ਰੇਨ, ਇਹ ਦੋਨੋਂ ਡਿਫਰੈਂਟ ਚੀਜ਼ਾਂ ਨੇ।
ਹਾਂਜੀ, ਅੱਛਾ,
ਅੱਜ ਤੁਹਾਡੇ ਦੇਖੋ ਕਨਸੈਪਟ ਹੀ ਚੇਂਜ ਕਰ ਦਿੰਦੇ ਅਸੀਂ।
ਵਾਹ ਜੀ ਵਾਹ, ਸਿਰ ਦਰਦ ਹੋ ਰਿਹਾ ਹੈ, ਮਾਈਗ੍ਰੇਨ ਹੋ ਰਿਹਾ, ਉਹ ਕਿਵੇਂ?
ਹੋਰ ਹੈ, ਸਿਰ ਦਰਦ ਦੀਆਂ ਕਈ ਕਿਸਮਾਂ ਨੇ।
ਹੂੰ
ਜੇ ਤੇ ਸਿਰ ਪਿੱਛੋਂ ਦੁਖ ਰਿਹਾ ਇੱਥੋਂ, ਇਸ ਜਗ੍ਹਾ ਤੋਂ, ਤੇ ਇਹ ਲੋ ਬੀਪੀ ਹੈ, ਲੋ ਆਇਰਨ ਹੈ, ਬਲੱਡ ਪ੍ਰੈਸ਼ਰ ਲੋ ਹੋ ਰਿਹਾ ਤੁਹਾਡਾ, ਆਇਰਨ ਲੋ ਹੋ ਰਿਹਾ ਤੁਹਾਡਾ, ਹੀਮੋਗਲੋਬਿਨ ਲੋ ਹੋ ਰਿਹਾ ਤੁਹਾਡਾ, ਕਮਜ਼ੋਰੀ ਹੋ ਰਹੀ ਹੈ ਜਿਸਮ 'ਚ, ਜਾਂ ਤੁਸੀਂ ਅੱਜ ਖਾਣਾ ਪੀਣਾ ਨਹੀਂ ਖਾਧਾ ਸਹੀ।
ਓਕੇ ਹੂੰ ਓਕੇ
ਜਿਹੜਾ ਬੰਦਾ ਇਮਿਊਨ ਸਿਸਟਮ ਕਮਜ਼ੋਰ ਹੋਏਗਾ, ਜਿਹਦਾ ਬਲੱਡ ਪ੍ਰੈਸ਼ਰ ਲੋ ਹੋਏਗਾ, ਜਿਹਦਾ ਆਇਰਨ ਘੱਟ ਹੋਏਗਾ, ਉਹਦਾ ਬਲੱਡ ਪ੍ਰੈਸ਼ਰ ਲੋ ਹੋਏਗਾ, ਜਿਹਦਾ ਹੀਮੋਗਲੋਬਿਨ ਘੱਟ ਹੋਏਗਾ, ਉਹਦਾ ਬਲੱਡ ਪ੍ਰੈਸ਼ਰ ਲੋ ਹੋਏਗਾ, ਜਿਹਦਾ ਕੋਈ ਜਿਸਮ 'ਚ ਮਿਨਰਲਸ ਵਿਟਾਮਿਨਸ ਘੱਟ ਹੋਣਗੇ, ਉਹਦਾ ਬਲੱਡ ਪ੍ਰੈਸ਼ਰ ਲੋ ਹੋਏਗਾ, ਤੇ ਜਿਹਦਾ ਬਲੱਡ ਪ੍ਰੈਸ਼ਰ ਇੱਕ ਸੌ ਵੀਹ ਬਾਈ ਅੱਸੀ ਤੋਂ ਪੰਜ ਪੁਆਇੰਟ ਵੀ ਲੋ ਹੋਏਗਾ ਤੇ ਕਾਫੀ ਅਰਸੇ ਰਹਿੰਦਾ ਰਹੇਗਾ, ਉਹਨੂੰ ਹੌਲੀ ਹੌਲੀ ਇੱਥੇ ਸਿਰ ਦਰਦ 'ਚ ਪਿੱਛੇ ਬੈਕ ਸਾਈਡ ਤੇ ਤੇ ਮੋਢਿਆਂ 'ਚ ਹਲਕੀ ਹਲਕੀ ਖਿੱਚ ਪੈਣੀ ਸ਼ੁਰੂ ਹੋ ਜਾਏਗੀ।
ਹੂੰ ਓਕੇ, ਸਿਰ ਦਰਦ ਦਾ ਕਾਰਨ।
ਇਹ ਇੱਕ ਇਹ ਇੱਕ ਕਿਸਮ ਦਾ ਸਿਰ ਦਰਦ ਆ।
ਓਕੇ
ਜੇ ਤੁਹਾਨੂੰ ਮੋਢਿਆਂ 'ਚ ਵੀ ਖਿੱਚ ਪੈ ਰਹੀ ਹੈ ਸਿਰ ਦੇ ਨਾਲ, ਤੇ ਸੌ ਪਰਸੈਂਟ ਤੁਸੀਂ ਜਾ ਕੇ ਬਲੱਡ ਪ੍ਰੈਸ਼ਰ ਚੈੱਕ ਕਰਾਓ, ਆਇਰਨ ਚੈੱਕ ਕਰਾਓ, ਵਿਟਾਮਿਨ ਡੀ ਚੈੱਕ ਕਰਾਓ, ਬੀ ਬਾਰਾਂ ਚੈੱਕ ਕਰਾਓ, ਤੇ ਆਪਣਾ ਹੀਮੋਗਲੋਬਿਨ ਚੈੱਕ ਕਰਾਓ।
ਯਾਨੀ ਕਿ ਬਲੱਡ ਵਰਕ ਕਰਾਓ ਤਾਂ ਤੁਹਾਨੂੰ ਪਤਾ ਲੱਗ ਜਾਏਗਾ।
ਐਗਜ਼ੈਕਟਲੀ। ਬਲੱਡ ਵਰਕ 'ਚ ਵੀ ਇਹ ਚੀਜ਼ਾਂ ਨਹੀਂ ਕਰਦੇ ਹੋ ਅਕਸਰ। ਇਹ ਕਰਾਓ, ਵਿਟਾਮਿਨ ਡੀ, ਬੀ ਬਾਰਾਂ, ਆਇਰਨ ਤੇ ਹੀਮੋਗਲੋਬਿਨ ਤੇ ਬਲੱਡ ਪ੍ਰੈਸ਼ਰ ਚੈੱਕ ਕਰਾਓ।
ਓਕੇ
ਕਰਦੇ ਰਹੋ ਰੋਜ਼ ਇੱਕ ਦੋ ਵਾਰੀ, ਜਦੋਂ ਸਿਰ ਦਰਦ ਹੋਵੇ ਉਦੋਂ ਖਾਸ ਤੌਰ ਤੇ ਕਰੋ।
ਓਕੇ
ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਹਾਡਾ ਕਿਹੜੀ ਪੁਆਇੰਟ ਹੈ ਜਿਹਦੀ ਵਜ੍ਹਾ ਤੋਂ ਤੁਹਾਡਾ ਸਿਰ ਦਰਦ ਹੋ ਰਿਹਾ। ਫਿਰ ਤੁਸੀਂ ਜਿਹੜੀ ਚੀਜ਼ ਘੱਟ ਹੈ, ਡੀ ਘੱਟ ਹੈ, ਬੀ ਬਾਰਾਂ ਘੱਟ ਹੈ, ਆਇਰਨ ਘੱਟ ਹੈ, ਹੀਮੋਗਲੋਬਿਨ ਘੱਟ ਹੈ, ਤੇ ਲਿਵਰ ਦੀ ਨਾਲ ਦਵਾਈ ਖਾਓ। ਜੇ ਆਇਰਨ ਘੱਟ ਹੈ ਤੇ ਆਇਰਨ ਖਾਓ ਔਰ ਇਹਨੂੰ ਸਾਲ ਪੂਰਾ ਖਾਓ ਘੱਟੋ ਘੱਟ।
ਇੱਕ ਸਾਲ।
ਉਹ ਖਾਂਦੇ ਰਹੋ, ਠੀਕ ਹੋ ਜਾਏਗਾ ਪੰਦਰਾਂ ਵੀਹ ਦਿਨਾਂ 'ਚ, ਦਸਾਂ ਦਿਨਾਂ 'ਚ। ਲੇਕਿਨ ਇਹ ਕਵਰ ਤੇ ਨਹੀਂ ਪੂਰੀ ਤਰ੍ਹਾਂ ਹੋਣ ਲੱਗਦਾ ਨਾ, ਪਤਾ ਨਹੀਂ ਕਿੰਨਿਆਂ ਸਾਲਾਂ 'ਚ ਤੁਸੀਂ ਖਰਾਬ ਕੀਤਾ।
ਓਕੇ।
ਇੰਨੇ ਸਾਲ ਤੁਸੀਂ ਕੁਝ ਅੱਛੀ ਫੂਡ ਨਹੀਂ ਖਾਧੀ। ਅਕਸਰ ਲੋਕ ਬ੍ਰੇਕਫਾਸਟ ਸਕਿਪ ਕਰ ਜਾਂਦੇ ਆ, ਅਕਸਰ ਲੋਕ ਡਿਨਰ ਸਕਿਪ ਕਰ ਜਾਂਦੇ ਆ, ਅਕਸਰ ਲੋਕ ਖਾਣੇ ਦਾ ਧਿਆਨ ਹੀ ਨਹੀਂ ਕਰਦੇ ਜਦੋਂ ਉਹ ਕੰਮ ਕਰ ਰਹੇ ਹੁੰਦੇ ਆ। ਤੁਸੀਂ ਆਪਣੀ ਤੁਹਾਡੀ ਮਿਸਾਲ ਹੀ ਲੈ ਲਓ, ਜਦੋਂ ਬਿਜ਼ੀ ਹੁੰਦੇ ਕਈ ਵਾਰੀ ਅੱਠ ਅੱਠ ਘੰਟੇ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਕੁਝ ਖਾਧਾ ਕਿ ਨਹੀਂ ਖਾਧਾ।
ਹਾਂ ਹਾਂ ਬਿਲਕੁਲ, ਬਹੁਤ ਵਧੀਆ।
ਉਹ ਉਹਨਾਂ ਲੋਕਾਂ ਨੂੰ ਫਿਰ ਇੱਕ ਦਿਨ 'ਚ ਤੇ ਇਹ ਕਮਜ਼ੋਰੀ ਨਹੀਂ ਆਏਗੀ, ਇਹ ਆਏਗੀ ਕਈਆਂ ਮਹੀਨਿਆਂ 'ਚ, ਕਈ ਸਾਲਾਂ 'ਚ, ਜਦੋਂ ਤੁਸੀਂ ਇਹ ਆਦਤ ਹੀ ਬਣਾ ਲਓਗੇ।
ਸੋ ਇਹਦਾ ਮਤਲਬ ਹੈ ਮੀਲ ਕੋਈ ਵੀ ਸਕਿਪ ਨਹੀਂ। ਬਹੁਤੇ ਲੋਕ ਨੇ ਉਹ ਕਹਿੰਦੇ ਵੀ ਅਸੀਂ ਚੌਵੀ ਆਵਰ ਦੇ ਵਿੱਚ ਦੋ ਮੀਲ ਲੈਂਦੇ ਹਾਂ, ਅਸੀਂ ਤਿੰਨ ਮੀਲ ਲੈਂਦੇ ਨਹੀਂ।
ਦੋ ਦੋ ਮੀਲ ਲੈਣਾ ਤੇ ਕੋਈ ਬੁਰਾਈ ਨਹੀਂ, ਮੈਂ ਨਹੀਂ ਕਿਹਾ ਕਿ ਦੋ ਮੀਲ ਲੈਣਾ ਕੋਈ ਬੁਰਾਈ ਹੈ, ਤਿੰਨ ਮੀਲ ਲੈਣਾ ਸਗੋਂ ਬੁਰਾਈ ਹੋ ਸਕਦੀ ਹੈ।
ਅੱਛਾ,
ਦੋ ਮੀਲ ਲੈਣਾ ਕੋਈ ਬੁਰਾਈ ਨਹੀਂ, ਲੇਕਿਨ ਇੱਕ ਮੀਲ ਲੈਣਾ ਬੁਰਾਈ ਹੈ।
ਓਕੇ।
ਦੋ ਮੀਲ ਲਵੋ, ਜ਼ਰੂਰ ਲਵੋ। ਸਵੇਰ ਬ੍ਰੇਕਫਾਸਟ ਬਹੁਤ ਅੱਛਾ ਕਰੋ ਕਿਉਂਕਿ ਸਾਰਾ ਦਿਨ ਤੁਸੀਂ ਕੰਮ ਕਰਨਾ, ਤੇ ਸ਼ਾਮ ਨੂੰ ਖਾਣਾ ਸੌਣ ਤੋਂ ਤਿੰਨ ਚਾਰ ਘੰਟੇ ਪਹਿਲੇ ਖਾਓ ਤੇ ਬਹੁਤ ਅੱਛਾ ਖਾਣਾ ਖਾਓ।
ਸੌਣ ਤੋਂ।
ਹਾਂਜੀ, ਕਿਉਂਕਿ ਉਹਨੇ ਡਾਈਜੈਸਟ ਨਹੀਂ ਹੋਣਾ। ਜੇ ਉਹ ਡਾਈਜੈਸਟ ਨਾ ਹੋਇਆ ਤੇ ਉਹ ਹੋਰ ਬਿਮਾਰੀਆਂ ਬਹੁਤ ਸਾਰੀਆਂ ਤੁਹਾਡਾ ਵੇਟ ਕਰਨਗੀਆਂ। ਲੇਕਿਨ ਜਿਹੜਾ ਬਲੱਡ ਪ੍ਰੈਸ਼ਰ ਦਾ ਤਾਲੁਕ ਹੈ, ਉਹ ਮੀਲ ਸਕਿਪ ਕਰਨ ਨਾਲ, ਕਮਜ਼ੋਰੀ ਨਾਲ, ਕਿਸੇ ਵਿਟਾਮਿਨ ਦੀ ਜਾਂ ਮਿਨਰਲ ਦੀ ਕਮੀ ਨਾਲ ਤੁਹਾਡਾ ਹੀਮੋਗਲੋਬਿਨ ਵੀਕ ਹੋ ਜਾਂਦਾ।
ਓਕੇ।
ਜਦੋਂ ਹੀਮੋਗਲੋਬਿਨ ਵੀਕ ਹੁੰਦਾ, ਫਿਰ ਪਿੱਛੇ ਡੈਫੀਨਿਟਲੀ ਲਿਵਰ ਵੀਕ ਹੈ ਤੁਹਾਡਾ, ਸਹੀ ਖੂਨ ਨਹੀਂ ਬਣਾ ਰਿਹਾ।
ਹੂੰ
ਜਦੋਂ ਸਹੀ ਖੂਨ ਨਹੀਂ ਬਣਦਾ ਤੇ ਕਮਜ਼ੋਰੀ ਪੂਰੇ ਜਿਸਮ 'ਚ ਜਾਂਦੀ, ਕਿਉਂਕਿ ਖੂਨ ਤੁਹਾਡਾ ਡੀਜ਼ਲ ਹੈ, ਮੋਬਿਲ ਆਇਲ ਹੈ ਤੁਹਾਡਾ ਗੱਡੀ ਦਾ। ਗੱਡੀ 'ਚੋਂ ਮੋਬਿਲ ਆਇਲ ਕੱਢ ਦਿਓ, ਤੁਸੀਂ ਚਲਾ ਕੇ ਵਿਖਾਓ ਮੈਨੂੰ, ਗੱਡੀ ਚਲਾ ਲਓਗੇ?
ਓਕੇ।
ਇਹ ਵੀ ਗੱਡੀ ਦਾ ਮੋਬਿਲ ਆਇਲ ਹੈ।
ਇੰਜਨ ਆਇਲ ਬਹੁਤ ਜ਼ਰੂਰੀ ਆ। That's ਹਮੇ ਬਰਾਬਰ।
ਇਹ ਬਹੁਤ, ਔਰ ਇਹ ਇਹ ਤੁਹਾਡਾ ਬਲੱਡ ਹੈ ਤੇ ਬਲੱਡ ਦੇ ਵਿੱਚ ਜਿਹੜੇ ਇਨਗਰੀਡੀਐਂਟਸ ਹੈ ਉਹ ਬਹੁਤ ਜ਼ਰੂਰੀ ਹੈ।
ਹੂੰ
ਹੁਣ ਤੁਸੀਂ ਪੁਰਾਣਾ ਮੋਬਿਲ ਆਇਲ ਗੱਡੀ 'ਚ ਪਾ ਦਿਓ, ਇੰਜਨ ਆਇਲ, ਤੇ ਗੱਡੀ ਦਾ ਇੰਜਨ ਦਾ ਭੱਠਾ ਬਹਿ ਜਾਏਗਾ ਨਾ?
ਬਿਲਕੁਲ।
ਤੇ ਹੁਣ ਇਹਦੇ 'ਚ ਵੀ ਇਸੇ ਤਰ੍ਹਾਂ ਹੀ ਹੈ, ਜੇ ਤੁਸੀਂ ਖੂਨ ਪਤਲਾ ਪਾ ਦਿਓ ਜਿਹਦੇ 'ਚ ਚੀਜ਼ਾਂ ਹੀ ਪੂਰੀਆਂ ਨਹੀਂ ਹੈਗੀਆਂ, ਤੇ ਉਹ ਤੁਹਾਡੀ ਗੱਡੀ ਦਾ ਭੱਠਾ ਬਹਿ ਜਾਏਗਾ।
ਪਰ ਤੁਸੀਂ ਹੁਣੇ ਜ਼ਿਕਰ ਕੀਤਾ ਹੈ ਕਿ ਖਾਣਾ ਹੈ ਜਿਹੜਾ ਸੌਣ ਤੋਂ ਤਿੰਨ ਘੰਟੇ, ਘੱਟੋ ਘੱਟ ਦੋ ਘੰਟੇ ਤੋਂ ਤਿੰਨ ਘੰਟੇ ਪਹਿਲਾਂ ਲਓ।
ਤਿੰਨ ਘੰਟੇ, ਹਾਂਜੀ।
ਪਰ ਸਾਡੇ ਸਰੀ ਦੇ ਵਿੱਚ ਤੁਸੀਂ ਰਹਿੰਦੇ ਹੋ, ਸਰੀ 'ਚ ਆਪਾਂ ਦੇਖਦੇ ਹਾਂ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਦੋ ਦਰਜਨ ਤੋਂ ਵੱਡੇ ਹਾਲ ਨੇ। ਹਾਲਾਂ ਦੇ ਵਿੱਚ ਜ਼ਿਆਦਾਤਰ ਬੁਕਿੰਗ ਭਾਵੇਂ ਵਿਆਹ, ਸ਼ਾਦੀ, ਪਾਠ, ਹੋਰ ਕੋਈ ਸਾਡੇ ਘਰਾਂ ਦੇ ਫੰਕਸ਼ਨ ਨੇ, ਪਾਰਟੀਆਂ ਨੇ, ਡਿਨਰ ਲੱਗਦਾ ਹੀ ਦਸ ਵਜੇ ਤੋਂ ਬਾਅਦ ਹੈ।
ਤੇ
ਦਸ ਵਜੇ ਡਿਨਰ ਖਾ ਕੇ ਪਲੇਟ ਭਰੀ ਹੁੰਦੀ ਹੈ ਧੌਣ ਤੱਕ, ਧੌਣ ਤੱਕ ਪਲੇਟ ਭਰੀ ਹੁੰਦੀ ਹੈ, ਉਹ ਖਾ ਕੇ ਜਾਂਦੇ ਡਿੱਗ ਹੀ ਪੈਣਾ, ਫਿਰ ਉਹਦੇ ਨਾਲ ਤਾਂ ਫਿਰ ਵਧਣੀ ਹੈ
ਤੇ ਇਹਦੇ 'ਚ ਇਹਦੇ 'ਚ ਵਿਚਾਰੇ ਹਾਲ ਦਾ ਤੇ ਕੋਈ ਕਸੂਰ ਨਹੀਂ, ਕਸੂਰ ਤਾਂ ਉਹਦਾ ਜਿਹਨੇ ਜਿਹਨੇ ਪਲੇਟ ਭਰੀ ਹੈ।
ਪਲੇਟ ਦਾ ਵੀ।
ਮੈਂ ਬਹੁਤ ਸਾਰੇ ਐਸੇ ਲੋਕ ਦੇਖੇ ਜਿਹੜੇ ਅੱਠ ਵਜੇ ਤੋਂ ਬਾਅਦ ਜਦੋਂ ਸ਼ਾਦੀ ਹਾਲ ਚ ਆਉਂਦੇ ਤੇ ਉਹ ਸਾਡੇ ਨਾਲ ਬੈਠੇ ਖਾਲੀ ਪਲੇਟ 'ਚ ਦੋ ਤਿੰਨ ਚੀਜ਼ਾਂ ਐਵੇਂ ਨਿੱਕੀਆਂ ਨਿੱਕੀਆਂ ਰੱਖੀਆਂ ਹੁੰਦੀਆਂ, ਐਵੇਂ ਪਲੇਟ ਚਮਚ ਲਾ ਰਹੇ ਹੁੰਦੇ।
ਘਰੋਂ ਛਕ ਕੇ ਆਉਂਦੇ ਆ
ਘਰੋਂ ਉਹ ਆਪਣੇ ਟਾਈਮ ਤੇ ਛੇ ਵਜੇ ਖਾਣਾ ਖਾ ਲੈਂਦੇ ਨੇ, ਸਾਢੇ ਛੇ ਵਜੇ।
ਉਹ।
ਮੈਂ ਖੁਦ ਵੀ ਉਹਨਾਂ 'ਚੋਂ ਸ਼ਾਮਲ ਹਾਂ। ਉਹ ਜੇ ਕਿਤੇ ਮਜਬੂਰੀ ਨੂੰ ਰਾਤ ਨੂੰ ਖਾਣਾ ਪੈ ਜਾਏ ਤਾਂ ਫਿਰ ਥੋੜ੍ਹਾ ਵਾਕ ਕਰ ਲਓ, ਵਾਕ ਕਰ ਲਓ, ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਵਾਕ ਕਰ ਲਓ, ਉਹਨੂੰ ਡਾਈਜੈਸਟ ਕਰ ਲਓ।
ਓਕੇ।
ਡਾਈਜੈਸਟ ਕਰੋਗੇ ਤੇ ਫਿਰ ਉਹ ਤੁਹਾਡਾ ਖਾਣਾ ਨੁਕਸਾਨ ਨਹੀਂ ਦੇਗਾ। ਲੇਕਿਨ ਅਗਰ ਡਾਈਜੈਸਟ ਕੀਤੇ ਬਗੈਰ ਸੌਂਗੇ ਤੇ ਯਾਰ ਰੋਜ਼ ਤੁਸੀਂ ਸੌਂਦੇ ਹੋ, ਮੈਨੂੰ ਕਨਸਟੀਪੇਸ਼ਨ ਬਹੁਤ ਹੈ ਜੀ, ਕਬਜ਼ ਨਹੀਂ ਜਾਂਦੀ, ਰੋਜ਼ ਸੌਂਦੇ ਹੋ ਮੇਰਾ ਪੇਟ ਖਰਾਬ ਹੈ ਜੀ, ਰੋਜ਼ ਸੌਂਦੇ ਹੋ ਆਈ ਬੀ ਐਸ ਹੋ ਗਿਆ, ਯੰਗ ਬੱਚਿਆਂ ਨੂੰ ਆਈ ਬੀ ਐਸ ਹੋ ਗਿਆ, ਜੰਕ ਫੂਡ ਖਾਂਦੇ ਆ, ਲੇਟ ਖਾਂਦੇ ਆ, ਖਾਂਦੇ ਹੀ ਸੌ ਜਾਂਦੇ ਆ। ਫਿਰ ਉਹ ਜਦੋਂ ਫੂਡ ਖਾ ਰਹੇ ਹੁੰਦੇ ਮੋਬਾਈਲ ਵੇਖ ਰਹੇ ਹੁੰਦੇ। ਬ੍ਰੇਨ ਦਾ ਕੰਮ ਹੈ ਡਾਈਜੈਸਟਿਵ ਸਿਸਟਮ ਨੂੰ ਕੰਟਰੋਲ ਕਰਨਾ। ਬ੍ਰੇਨ ਨੂੰ ਤੁਸੀਂ ਇੱਧਰ ਮੋਬਾਈਲ ਤੇ ਲਾਤਾ ਜਾਂ ਟੀਵੀ ਤੇ ਲਾਤਾ ਤੇ ਉਹ ਬ੍ਰੇਨ ਤੇ ਉਹ ਡਾਈਜੈਸਟਿਵ ਸਿਸਟਮ ਨੂੰ ਕੰਟਰੋਲ ਕਰ ਹੀ ਨਹੀਂ ਰਿਹਾ। ਉਹ ਆਪੇ ਹੀ ਵਿਚਾਰਾ ਸਿਸਟਮ ਜਿਹੜਾ ਜਿੰਨਾ ਮਾੜਾ ਮੋਟਾ ਕੋਈ ਕਰ ਰਿਹਾ ਤੁਹਾਡੀ ਹੈਲਪ ਕਰ ਰਿਹਾ, ਬ੍ਰੇਨ ਦੀ ਤੇ ਇੰਸਟਰਕਸ਼ਨਸ ਜਾ ਹੀ ਨਹੀਂ ਰਹੀ। ਤੇ ਬ੍ਰੇਨ ਤੁਹਾਡੀ ਕਿੰਗ ਹੈ, ਤੁਹਾਡਾ ਕਿੰਗ ਹੈ, ਤੁਹਾਡੀ ਕੰਟਰੋਲਿੰਗ ਪਾਵਰ ਹੈ, ਜਿਹਨੇ ਕੰਟਰੋਲ ਕਰਨਾ ਹਰ ਚੀਜ਼ ਨੂੰ।
ਹੂੰ ਜੀ ਹੂੰ
ਉਹ ਤੁਸੀਂ ਮੋਬਾਈਲ ਤੇ ਲਾਇਆ ਹੋਇਆ ਜਾਂ ਟੀਵੀ ਤੇ ਲਾਇਆ ਹੋਇਆ। ਜਦੋਂ ਖਾਣਾ ਖਾਂਦੇ ਹੋ ਟੀਵੀ ਜਾਂ ਮੋਬਾਈਲ ਨਹੀਂ ਹੋਣਾ ਚਾਹੀਦਾ, ਖਾਲੀ ਖਾਣਾ ਹੋਣਾ ਚਾਹੀਦਾ ਔਰ ਉਸ ਤੋਂ ਬਾਅਦ ਵਾਕ ਜ਼ਰੂਰ ਹੋਣੀ ਚਾਹੀਦੀ ਹੈ।
ਓਕੇ। ਤੁਸੀਂ ਇੱਕ ਸ਼ਬਦ ਵਰਤਿਆ ਆਈ ਬੀ ਐਸ, ਬਹੁਤੇ ਦਰਸ਼ਕ ਨੇ, ਉਹਨਾਂ ਦੇ ਮਨ 'ਚ ਸਵਾਲ ਆ ਰਿਹਾ ਹੋਣਾ ਵੀ ਇਹ ਕੀ ਹੈ।
ਆਪਾਂ ਆਈ ਬੀ ਐਸ ਤੇ ਡਿਸਕਸ ਕੀਤਾ ਤੇ ਪ੍ਰੋਗਰਾਮ ਮੁੱਕ ਜਾਣਾ, ਹਲੇ ਆਪਣਾ ਮਾਈਗ੍ਰੇਨ ਵਾਲਾ ਤਾਂ ਸ਼ੁਰੂ ਹੀ ਨਹੀਂ ਹੋਇਆ।
ਨਹੀਂ, ਉਹ ਸਿਰਫ ਇੱਕ, ਹਾਂ ਨਹੀਂ, ਇਸੇ ਕਰਕੇ ਥੋੜਾ ਜਿਹਾ ਸਿਰਫ ਆਈ ਬੀ ਐਸ ਤੋਂ ਦਰਸ਼ਕ ਜਿਹੜੇ ਦੇਖ ਰਹੇ ਨੇ ਤਾਂ ਜੋ ਉਹਨਾਂ ਦੇ ਮਨ 'ਚ ਸਵਾਲ ਨਾ ਰਹੇ।
ਉਹਨੂੰ ਕਹਿੰਦੇ ਜੀ ਇੰਟੈਸਟਾਈਨ ਬੋਲ ਸਿੰਡਰੋਮ। ਉਹ ਉਹ ਤੁਹਾਡੇ ਜਿਹੜੇ ਸਟਮਕ ਦੇ ਇਸ਼ੂਜ਼ ਆ ਜਦੋਂ ਸਵੀਅਰ ਹੋ ਜਾਂਦੇ ਨੇ ਉਦੋਂ ਆਈ ਬੀ ਐਸ ਹੋ ਜਾਂਦਾ।
ਜੀ, ਬੋਲ ਸਿੰਡਰਮ ਸਰ, ਹਾਂਜੀ, ਇੰਟਰਸਟ, ਬਿਲਕੁਲ,
ਇਹਨਾਂ ਨੂੰ ਕਈ ਵਾਰੀ ਬਾਹਰ ਬੈਗ ਵੀ ਲਾ ਦਿੰਦੇ ਨੇ, ਕਨੈਕਸ਼ਨ ਕੱਟ ਕੇ ਤੇ ਬਾਹਰ ਬੈਗ ਲਾ ਦਿੱਤਾ। ਜੇ ਤੁਸੀਂ ਉੱਥੋਂ ਤੱਕ ਨਹੀਂ ਜਾਣਾ ਚਾਹੁੰਦੇ ਤੇ ਰਾਤ ਵਾਲੇ ਖਾਣੇ ਨੂੰ ਟਾਈਮ ਤੇ ਲੈ ਆਓ।
ਓਕੇ। ਨਹੀਂ, ਉਹ ਹਾਂਜੀ, ਉਹ ਆਪਾਂ ਕਿਸੇ ਹੋਰ ਵੇਲੇ ਕਰਾਂਗੇ। ਹੁਣ ਵਾਪਸੀ ਆਈਏ ਮਾਈਗ੍ਰੇਨ ਦੇ ਉੱਤੇ,
ਹਾਂਜੀ, ਇਹ ਤੁਹਾਨੂੰ ਇੱਕ ਟਾਈਪ ਦਾ ਮੈਂ ਹਲੇ ਸਿਰ ਦਰਦ ਰੱਖਿਆ।
ਸਿਰਫ ਇੱਕ,
ਹੁਣ ਦੂਸਰੀ ਟਾਈਪ ਦਾ ਸਿਰ ਦਰਦ ਹੈ, ਜੇ ਤੁਹਾਨੂੰ ਉੱਪਰੋਂ ਦੁਖ ਰਿਹਾ ਤੇ ਸਾਹਮਣੇ ਮੱਥਾ ਫਟ ਰਿਹਾ ਪੂਰਾ ਇੰਚ
ਓਕੇ, ਉੱਪਰੋਂ ਤੇ ਮੱਥਾ,
ਇੱਥੋਂ ਤੁਹਾਨੂੰ ਫੀਲ ਹੋ ਰਿਹਾ। ਜਦੋਂ ਤੁਸੀਂ ਗੌਰ ਕਰੋਗੇ ਨਾ ਤੁਹਾਨੂੰ ਪਤਾ ਲੱਗ ਜਾਏਗਾ ਉੱਪਰੋਂ ਤੇ ਮੱਥਾ, ਪਿੱਛੇ ਨਹੀਂ ਹੈਗਾ। ਤੇ ਜਦੋਂ ਪਿੱਛੇ ਹੋਏਗਾ ਤੁਹਾਨੂੰ ਫੀਲ ਹੋ ਜਾਏਗਾ ਕਿ ਅੱਗੋਂ ਨਹੀਂ ਹੈਗਾ, ਪਿੱਛੋਂ ਹੈਗਾ। ਉਵੇਂ ਐਵੇਂ ਹੀ ਲੱਗ ਰਿਹਾ ਹੁੰਦਾ ਬੰਦੇ ਨੂੰ ਕਿ ਮੇਰਾ ਸਾਰਾ ਸਿਰ ਦੁਖ ਰਿਹਾ।
ਓਕੇ ਜੀ,
ਐਕਚੁਅਲੀ ਉਹ ਸਾਰਾ ਨਹੀਂ ਦੁਖ ਰਿਹਾ ਹੁੰਦਾ, ਉੱਥੋਂ ਮੇਨ ਹੋ ਰਿਹਾ ਹੁੰਦਾ। ਜੇ ਤੁਹਾਡੀਆਂ ਇਹ ਚੀਜ਼ਾਂ ਫਟ ਰਹੀਆਂ, ਇਹ ਚੀਜ਼ਾਂ, ਤੇ ਇਹਦਾ ਮਤਲਬ ਹੈ ਬੀਪੀ ਹਾਈ ਹੈ।
ਤੁਸੀਂ ਬਲੱਡ
ਓਕੇ, ਜਦੋਂ ਸਿਰ ਟੱਟ ਟਸ ਟਸ ਕਰਦਾ ਹੁੰਦਾ ਕਈ ਵਾਰੀ ਅੱਗੋਂ।
ਇੱਥੋਂ ਸਾਹਮਣੇ ਜਾਂ ਉੱਪਰੋਂ, ਉਹ ਤੁਸੀਂ ਬਲੱਡ ਪ੍ਰੈਸ਼ਰ ਚੈੱਕ ਕਰੋ ਆਪਣਾ, ਅਗਰ ਹਾਈ ਹੈ ਤੇ ਗੌਰ ਕਰੋ ਤੁਸੀਂ ਪਾਣੀ ਤੇ ਨਹੀਂ ਲਾਈਫ 'ਚ ਘੱਟ ਰੱਖਿਆ ਹੋਇਆ।
ਓਕੇ।
ਅਗਰ ਤੁਹਾਡਾ ਪਾਣੀ ਤਿੰਨ ਸਵਾ ਤਿੰਨ ਲੀਟਰ ਤੋਂ ਘੱਟ ਹੈ ਤੇ ਬੀਪੀ ਡੈਫੀਨਿਟ ਇੱਕ ਸਾਲ ਦੋ ਸਾਲ ਬਾਅਦ ਹਾਈ ਹੋਣਾ ਸ਼ੁਰੂ ਹੋ ਜਾਏਗਾ।
ਸਵਾ ਤਿੰਨ ਲੀਟਰ ਘੱਟ, ਤਿੰਨ ਲੀਟਰ ਘੱਟੋ ਘੱਟ ਚਾਹੀਦਾ।
ਮਿਨੀਮਮ ਪਾਣੀ ਤਿੰਨ ਲੀਟਰ ਚਾਹੀਦਾ ਔਰ ਉਬਲਿਆ ਹੋਇਆ ਨਾ ਹੋਵੇ, ਗਰਮ ਨਾ ਹੋਵੇ, ਵਾਰਮ ਨਾ ਹੋਵੇ। ਕਈ ਲੋਕ ਚਾਹ ਨੂੰ ਵੀ ਪਾਣੀ ਕੰਸੀਡਰ ਕਰਦੇ ਆ, ਇਹ ਨਹੀਂ ਹੈ, ਨਹੀਂ ਹੈ, ਪਾਣੀ ਪਾਣੀ ਹੈ, ਸਾਦਾ ਪਾਣੀ ਤਿੰਨ ਲੀਟਰ ਪਲੱਸ ਸਾਦਾ ਪਾਣੀ ਸਰਦੀਆਂ 'ਚ ਔਰ ਸਾਢੇ ਤਿੰਨ ਲੀਟਰ ਪਲੱਸ ਸਾਦਾ ਪਾਣੀ ਗਰਮੀਆਂ 'ਚ।
ਮੈਂ ਮੈਂ ਉਹੀ ਸਵਾਲ ਮੇਰੇ ਮਨ 'ਚ ਆ ਰਿਹਾ ਸੀ, ਜੂਸ, ਡਰਿੰਕ, ਦੁੱਧ ਨਹੀਂ ਹੈ। ਓਕੇ।
ਆਪਣੇ ਇਲਾਕਿਆਂ 'ਚ ਰਹਿਣ ਵਾਲਿਆਂ ਨੂੰ ਤਾਂ ਚਾਰ ਲੀਟਰ ਪਲੱਸ ਹੀ ਪੀਣਾ ਚਾਹੀਦਾ ਉੱਥੇ ਪਾਕਿਸਤਾਨ, ਇੰਡੀਆ 'ਚ।
ਜੀ ਜੀ ਜੀ।
ਹੁਣ ਜਿਹੜਾ ਬੰਦਾ ਪਾਣੀ ਘੱਟ ਪੀਂਦਾ ਔਰ ਕਈ ਸਾਲਾਂ ਤੋਂ ਘੱਟ ਪੀ ਰਿਹਾ, ਮੇਰੇ ਕੋਲ ਐਸੇ ਬੜੇ ਲੋਕ ਆਉਂਦੇ ਜਿਹੜੇ ਕਹਿੰਦੇ ਅਸੀਂ ਤਾਂ ਇੱਕ ਦੋ ਗਲਾਸ ਪੀਂਦੇ ਰੋਜ਼ ਤੇ ਸਵੇਰ ਉੱਠ ਕੇ ਗਰਮ ਪਾਣੀ ਵੀ ਪੀਂਦੇ। ਉਹ ਜਿਹੜਾ ਗਰਮ ਪਾਣੀ ਉਹ ਕਿਡਨੀ ਦੇ ਨੈਫਰੋਨਸ ਚੋਂ ਗੁਜ਼ਰਨਾ ਤੇ ਨੈਫਰੋਨਸ ਛੋਟੇ ਛੋਟੇ ਟਾਈਨੀ ਫਿਲਟਰ ਨੇ।
ਹੂੰ ਹੂੰ
ਇੱਕ ਇੱਕ ਐਡੇ ਨੌਂ ਸੈਂਟੀਮੀਟਰ ਦੇ ਕਿਡਨੀ 'ਚ ਡੇਢ ਮਿਲੀਅਨ ਨੈਫਰੋਨਸ ਹੁੰਦੇ ਨੇ, ਇੱਕ ਪੁਆਇੰਟ ਪੰਜ ਮਿਲੀਅਨ, ਪੰਦਰਾਂ ਲੱਖ।
ਜੀ ਜੀ।
ਕਿੰਨੇ ਛੋਟੇ ਹੋਣੇ, ਕਿੰਨੇ ਡੈਲੀਕੇਟ ਹੋਣੇ, ਕਿੰਨੇ ਸਮਾਲ ਹੋਣੇ, ਕਿੰਨੇ ਨਰਮ ਹੋਣੇ ਉਹ।
ਬਿਲਕੁਲ ਬਿਲਕੁਲ। ਹੂੰ ਹੂੰ
ਉਹਨਾਂ ਵਿੱਚੋਂ ਜਦੋਂ ਤੁਸੀਂ ਗਰਮ ਪਾਣੀ ਗੁਜ਼ਾਰਦੇ ਹੋ ਤੇ ਉਹ ਡੈਮੇਜ ਹੋ ਜਾਂਦੇ ਨੇ ਫਿਲਟਰਸ ਤੁਹਾਡੇ।
ਓਕੇ।
ਜਦੋਂ ਉਹ ਫਿਲਟਰਸ ਡੈਮੇਜ ਹੋ ਜਾਂਦੇ, ਫਿਰ ਤੁਸੀਂ ਕਹਿੰਦੇ ਹੋ ਮੇਰੇ ਤਾਂ ਕਿਡਨੀ ਚੋਂ ਪ੍ਰੋਟੀਨ ਲੀਕ ਹੋ ਰਹੀ ਹੈ, ਮੇਰੇ ਤਾਂ ਯੂਰਿਨ 'ਚ ਝੱਗ ਬਣ ਰਹੀ ਹੈ, ਮੇਰੇ ਤਾਂ ਯੂਰਿਨ 'ਚੋਂ ਸਮੈਲ ਆ ਰਹੀ ਹੈ। ਔਰ ਜਦੋਂ ਚੈੱਕ ਕਰਦੇ ਮਾਈਕਰੋ ਐਲਬੂਮਨਸ ਦਾ ਟੈਸਟ ਹੁੰਦਾ ਇਹਦਾ ਏ ਸੀ ਆਰ ਦਾ, ਐਲਬੂਮਨ ਕ੍ਰੀਟਿਨਾਈਨ ਰੇਸ਼ੋ, ਉਹ ਬੜੀ ਹਾਈ ਹੁੰਦੀ ਹੈ ਔਰ ਉਹ ਕਿਡਨੀ ਨੂੰ ਡੈਮੇਜ ਕਰ ਦਿੰਦੀ। ਜੇ ਤੁਸੀਂ ਇਹਦਾ ਚੈੱਕ ਹੀ ਨਹੀਂ ਕਰਾਉਂਦੇ ਕਾਫੀ ਸਾਲ ਤੇ ਤੁਹਾਡੀ ਕਿਡਨੀ ਤਬਾਹ ਹੋ ਜਾਂਦੀ, ਖਤਮ। ਫਿਰ ਤੁਸੀਂ ਡਾਇਲਿਸਿਸ ਤੇ, ਜੀ ਐਫ ਆਰ ਦਾ ਇੱਕ ਟੈਸਟ ਹੈ ਕਿਡਨੀ ਦਾ, ਉਹ ਬਹੁਤ ਪਿੱਛੇ ਆ ਜਾਂਦਾ।
ਓਕੇ। ਹਾਂਜੀ
ਇਹ ਬੀਪੀ ਹਾਈ ਵਾਲਿਆਂ ਦਾ ਇਹ ਹੁੰਦਾ ਜਿਨ੍ਹਾਂ ਨੂੰ ਬੀਪੀ ਹਾਈ ਹੁੰਦਾ।
ਹਾਂਜੀ, ਇਹ ਸਿਚੁਏਸ਼ਨ ਦੱਸਦੇ ਸੀ। ਓਕੇ।
ਅੱਛਾ, ਹੁਣ ਇਹ ਦੂਸਰਾ ਕਿਸਮ ਦਾ ਸਿਰ ਦਰਦ ਸੀਗਾ। ਇੱਕ ਤੀਸਰੀ ਕਿਸਮ ਦਾ ਸਿਰ ਦਰਦ ਹੈ ਜਿਹੜਾ ਅੱਧਾ ਸਿਰ ਜਾਂ ਇੱਧਰ ਹੋਏਗਾ ਜਾਂ ਇੱਧਰ ਹੋਏਗਾ।
ਅੱਛਾ। ਓਕੇ।
ਤੁਹਾਨੂੰ ਸਾਫ਼ ਪਤਾ ਹੋਏਗਾ ਕਿ ਇੱਥੇ ਵੱਜ ਰਿਹਾ ਸਿਰ ਮੇਰਾ, ਇੱਧਰੋਂ ਨਹੀਂ ਦੁਖ ਰਿਹਾ, ਜਾਂ ਇੱਧਰੋਂ ਦੁਖ ਰਿਹਾ ਤੇ ਇੱਧਰੋਂ ਨਹੀਂ ਦੁਖ ਰਿਹਾ।
ਹੂੰ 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 ਜੀ।
ਇਹਨੂੰ ਮਾਈਗ੍ਰੇਨ ਕਹਿੰਦੇ ਨੇ
ਓਕੇ, ਅੱਧਾ ਸਿਰ ਦਰਦ ਹੈ ਜਿਹੜਾ, ਉਹਨੂੰ ਮਾਈਗ੍ਰੇਨ ਕਹਿੰਦੇ ਆ।
ਉਹਨੂੰ ਮਾਈ। ਔਰ ਇਹ ਯੂਜੂਅਲੀ ਸਵੇਰ ਦੇ ਟਾਈਮ ਹੁੰਦਾ ਜਾਂ ਸ਼ਾਮ ਦੇ ਟਾਈਮ ਹੁੰਦਾ, ਸਾਰਾ ਦਿਨ ਵੀ ਹੋ ਸਕਦਾ। ਜਦੋਂ ਇੱਕ ਬਹੁਤ ਟਾਈਮ ਤੋਂ ਤੁਸੀਂ ਸਿਰ ਦਰਦ ਦਾ ਧਿਆਨ ਨਾ ਕਰੋ ਫਿਰ ਇਹ ਚੌਵੀ ਘੰਟੇ ਹੁੰਦਾ।
ਉਹਦੇ ਕਾਰਨ ਵੀ ਇਹੀ ਨੇ।
ਉਹਦੇ ਕਾਰਨ ਕੁਛ ਕੁਛ ਇਹ ਨੇ, ਲੇਕਿਨ ਕੁਛ ਕੁਛ ਹੋਰ ਵੀ ਨੇ।
ਹੂੰ ਓਕੇ।
ਉਹਦਾ ਕਾਰਨ ਸਟ੍ਰੈਸ ਵੀ ਹੋ ਸਕਦਾ, ਹਾਈ ਬੀਪੀ ਦਾ ਵੀ ਕਾਰਨ ਸਟ੍ਰੈਸ ਹੋ ਸਕਦਾ।
ਸਟ੍ਰੈਸ ਵੀ ਹੈ। ਹਾਂ।
ਉਹਦਾ ਕਾਰਨ ਆਇਰਨ ਤਾਂ ਡੈਫੀਨਿਟਲੀ ਹੈ ਨਾ, ਆਇਰਨ ਲੋ ਹੋਏਗਾ, ਹੈਮੋਗਲੋਬਿਨ ਲੋ ਹੋਏਗਾ, ਉਹੀ ਜਿਹੜੇ ਲੋ ਬੀਪੀ ਦੇ ਸਿੰਪਟਮਸ ਆ ਉਹਦੇ ਕਾਰਨ ਉਹ ਵਾਲੇ ਤਾਂ ਹੋਣਗੇ ਹੀ।
ਓਕੇ।
ਓਕੇ।
ਔਰ ਅਗਰ ਉਹ ਨਹੀਂ ਹੈਗੇ ਤੇ ਫਿਰ ਵੀ ਉਹਦਾ ਕਾਰਨ ਇੱਕ ਹੈਗਾ ਸਟ੍ਰੈਸ, ਟੈਨਸ਼ਨ ਜਾਂ ਅੱਖਾਂ ਦੀ ਕਮਜ਼ੋਰੀ। ਤੁਹਾਨੂੰ ਐਨਕ ਲੱਗ ਰਹੀ ਹੈ ਤੇ ਤੁਸੀਂ ਗੌਰ ਨਹੀਂ ਕਰ ਰਹੇ, ਤੁਸੀਂ ਉਵੇਂ ਹੀ ਪੜ੍ਹੀ ਜਾ ਰਹੇ ਹੋ ਚੀਜ਼ਾਂ, ਤੁਸੀਂ ਪਤਾ ਨਹੀਂ ਕੀਤਾ ਕਿ ਤੁਹਾਡੀ ਨਜ਼ਰ ਵੀਕ ਹੋ ਰਹੀ ਹੈ।
ਜੀ।
ਜਦੋਂ ਤੁਹਾਡੀ ਨਜ਼ਰ ਕਮਜ਼ੋਰ ਹੋ ਰਹੀ ਹੈ, ਉਦੋਂ ਵੀ ਤੁਹਾਨੂੰ ਮਾਈਗ੍ਰੇਨ ਹੋਣਾ ਸ਼ੁਰੂ ਹੋ ਜਾਂਦਾ। ਤੁਸੀਂ ਧਿਆਨ ਨਹੀਂ ਕਰਦੇ, ਤੁਸੀਂ ਐਨਕ ਨਹੀਂ ਲਾਉਂਦੇ।
ਓਕੇ।
ਜਦੋਂ ਤੁਸੀਂ ਗਲਾਸਸ ਲਾਣੇ ਸ਼ੁਰੂ ਕਰ ਦਿਓਗੇ, ਇਹ ਰੁਕ ਜਾਏਗਾ।
ਹੂੰ ਹੂੰ ਹੂੰ
ਨਾਲ ਹੀ ਆਪਣੇ ਸਾਰੇ B ਬਾਰਾਂ, D ਔਰ ਆਇਰਨ ਟੈਸਟ ਕਰਾਓ। ਹੁਣ ਇਹਦੀ ਅਗਰ ਆਪਣੇ ਕੋਲ ਪੰਜ ਮਿੰਟ ਹੈਗੇ?
ਹਾਂਜੀ, ਬਿਲਕੁਲ, ਐਗਜ਼ੈਕਟਲੀ ਆਪਣੇ ਕੋਲ।
ਇਹਦੀ ਹੁਣ ਦਵਾਈਆਂ ਕੀ ਹੋ ਸਕਦੀਆਂ?
ਹਾਂਜੀ।
ਇਹਦੀ ਮੇਜਰ ਦਵਾਈ ਮਾਈਗ੍ਰੇਨ ਦੀ ਹੈਗੀ ਹੈ ਸੈਂਗੁਨੇਰੀਆ, S A N G U I N A R I A, Sanguinaria thirty potency. ਇਹਦੀ ਦੂਸਰੀ ਮੇਜਰ ਦਵਾਈ ਹੈ ਜੈਲਸੀਮੀਅਮ, G E L S I M I U M, Gelsemium ਦੋ ਸੌ।
ਇਹ ਸਾਰੀਆਂ ਹੋਮਿਓਪੈਥੀ ਦੀਆਂ?
ਹੋਮਿਓ, ਮੈਂ ਦੂਸਰੇ ਤੇ ਤਾਂ ਮੈਨੂੰ ਇੱਕ ਪਰਸੈਂਟ ਬਲੀਫ ਨਹੀਂ ਹੈਗਾ। ਮੈਂ ਉਹ ਗੋਲੀ ਖਾ ਹੀ ਨਹੀਂ ਸਕਦਾ, ਖਾਵਾਂ ਤੇ ਮੈਨੂੰ ਕੁਝ ਹੋ ਜਾਂਦਾ। ਮੈਂ ਉਹ ਗੋਲੀ ਵੇਖ ਲਾਂ, ਮੈਨੂੰ ਕੁਝ ਹੋ ਜਾਂਦਾ। ਉਹ ਮੇਰੇ ਕੋਲ ਅਕਸਰ ਲੋਕ ਲੈ ਆਉਂਦੇ ਆ, ਕਹਿੰਦੇ ਜੀ ਮੈਂ ਇਹ ਗੋਲੀ ਖਾ ਰਿਹਾ, ਇਹ ਗੋਲੀ ਖਾ ਰਿਹਾ, ਮੇਰੇ ਨੇੜੇ ਨੇੜੇ ਕਰਕੇ ਰੱਖ ਰਹੇ ਹੁੰਦੇ। ਮੈਂ ਕਹਿੰਦਾ ਇਹਨੂੰ ਪਰਾਂ ਕਰ ਲਓ, ਮੇਰੇ ਤੋਂ ਦੂਰ ਕਰ ਲਓ, ਇਹਦੀਆਂ ਵੇਵਸ ਆ ਰਹੀਆਂ ਮੈਨੂੰ।
ਯਾ, ਕੁਦਰਤੀ ਗੱਲ ਹੈ।
ਜਿਹੜੇ ਬੰਦੇ ਨੇ ਹੱਥ ਹੀ ਨਾ ਲਾਇਆ ਹੋਵੇ ਕਦੇ ਤੀਹ ਚਾਲੀ ਸਾਲਾਂ ਚ, ਪੱਚੀ ਤੀਹ ਸਾਲਾਂ 'ਚ, ਜਦੋਂ ਦੀ ਹੋਸ਼ ਸੰਭਾਲੀ ਹੈ, ਮੈਂ ਉਹ ਗੋਲੀਆਂ ਤੋਂ ਦੂਰ ਹਾਂ।
ਜੀ।
ਉਹ ਜਦੋਂ ਮੈਂ ਉਹਨੂੰ ਹੱਥ ਲਾ ਦਿਆਂ ਤੇ ਮੈਨੂੰ ਅਸਰ ਹੋਣਾ ਸ਼ੁਰੂ ਹੋ ਜਾਂਦਾ ਉਹਦਾ।
ਵਾਹ।
ਮੈਂ ਕਦੇ ਨੀਂਦ ਦੀ ਗੋਲੀ ਖਾ ਲਾਂ ਨਾ, ਦੇਖੋ, ਮੈਨੂੰ ਕਦੀ ਜ਼ਰੂਰਤ ਨਹੀਂ ਪਈ, ਰੱਬ ਨੇ ਅੱਠ ਘੰਟੇ ਬੜੀ ਡੀਪ ਸਲੀਪ ਦਿੱਤੀ ਹੈ।
ਹੂੰ ਹੂੰ
ਤੇ ਉਹ ਕਹਿੰਦੇ ਆ ਬੜੀ ਡੀਪ ਸਲੀਪ ਲਈ ਸਾਰਾ ਦਿਨ ਇਮਾਨਦਾਰੀ ਨਾਲ ਕੰਮ ਕਰਨਾ ਪੈਂਦਾ।
ਬਿਲਕੁਲ।
ਬੜੀ ਡੀਪ ਸਲੀਪ ਹੈ, ਸ਼ੁਕਰ ਰੱਬ ਦਾ ਕਿ ਜਿੱਥੇ ਸੌਣਾ ਪਤਾ ਹੀ ਨਹੀਂ ਹੁੰਦਾ ਕਿੱਥੇ ਸੁੱਤਾ, ਤੇ ਅੱਠ ਘੰਟੇ ਬਾਅਦ ਹੀ ਅੱਖ ਖੁੱਲਦੀ ਹੈ।
ਆ ਜਿਹੜੀਆਂ ਦੋ ਦਵਾਈਆਂ ਦਾ ਜ਼ਿਕਰ ਕੀਤਾ ਜੀ ਤੁਸੀਂ, ਦੋ ਹੀ ਇਨਫ ਨੇ ਜਾਂ ਹੋਰ ਦਵਾਈਆਂ ਵੀ?
ਨਹੀਂ ਨਹੀਂ, ਇਹ ਡਿਪੈਂਡ ਕਰਦਾ ਕਿ ਤੁਹਾਡੇ ਸਿੰਪਟਮਸ ਕੀ ਕੀ ਨੇ ਪਿੱਛੇ। ਇਹ ਤਾਂ ਮੈਂ ਮੇਜਰ ਦੱਸਿਆ ਕਿ ਜਿਹੜੇ ਲੋਕ ਮੈਨੂੰ ਅਪਰੋਚ ਨਹੀਂ ਕਰ ਸਕਦੇ, ਉਹ ਵਿਚਾਰੇ ਲੈ ਕੇ ਇਹਨੂੰ ਖਾਣੀ ਸ਼ੁਰੂ ਕਰ ਦੇਣ ਹੁਣੇ ਲੈ ਕੇ। ਇਹਨਾਂ ਨੂੰ ਦੋਵਾਂ ਨੂੰ ਅਲੱਗ ਅਲੱਗ ਲੈਣਾ। ਜੈਲਸੀਮੀਅਮ ਦੇ ਪੰਜ ਡ੍ਰੌਪਸ ਇੱਕ ਵਾਰੀ ਲੈਣੇ ਸਵੇਰ ਨੂੰ। ਜੇ ਤੁਹਾਨੂੰ ਸਿੰਪਟਮ ਸਵੀਅਰ ਹੈ ਤੇ ਦੋ ਵਾਰੀ, ਤੇ ਜੇ ਐਕਿਊਟ ਹੈ, ਬਹੁਤ ਹੀ ਸਵੀਅਰ ਹੈ, ਫਿਰ ਇਹ ਜੈਲਸੀਮੀਅਮ ਦੋ ਸੌ ਦੇ ਕੁਛ ਅਰਸਾ ਤਿੰਨ ਵਾਰੀ ਪੰਜ ਡ੍ਰੌਪ ਲੈ ਲਓ, ਫਿਰ ਇਹਨੂੰ ਦੋ ਤੇ ਕਰ ਦਿਓ, ਫਿਰ ਇਹਨੂੰ ਇੱਕ ਤੇ ਕਰ ਦਿਓ। ਮਹੀਨੇ ਕੁ ਦੇ ਵਿੱਚ ਵਿੱਚ ਇੱਕ ਤੇ ਆ ਜਾਏ, ਫਿਰ ਇੱਕ ਦਿਨ ਛੱਡ ਕੇ ਤੇ ਕਰ ਦੇਣਾ। ਜਿਹੜੀ ਦੂਸਰੀ ਸੈਂਗੁਨੇਰੀਆ ਤੀਹ, ਉਹਦੇ ਦਸ ਤੋਂ ਪੰਦਰਾਂ ਡ੍ਰੌਪ ਤਿੰਨ ਵਾਰੀ ਲੈਣੇ ਦਿਨ 'ਚ ਤੁਸੀਂ।
ਦਸ ਤੋਂ ਪੰਦਰਾਂ ਡ੍ਰੌਪ।
ਇੰਨੇ ਕੁ ਪਾਣੀ 'ਚ, ਦੋ ਚਮਚ ਪਾਣੀ 'ਚ ਪਾ ਕੇ।
ਓਕੇ।
ਸ਼ੀਸ਼ੇ ਦੇ ਗਲਾਸ 'ਚ ਲੈਣੇ ਆ ਜਾਂ ਸ਼ੀਸ਼ੇ ਦੇ ਕੱਪ 'ਚ, ਉਹਦੇ 'ਚ ਨਹੀਂ ਲੈਣੇ ਆਪਣੇ।
ਸਟੀਲ ਦੇ ਗਲਾਸ।
ਸਟੀਲ ਦੇ ਗਲਾਸ 'ਚ ਨਹੀਂ ਲੈਣੇ।
ਓਕੇ।
ਔਰ ਇਹਦੇ ਇਹਦੇ ਦਸ ਤੋਂ ਪੰਦਰਾਂ ਡ੍ਰੌਪ ਤਿੰਨ ਵਾਰੀ ਦਿਨ 'ਚ ਲੈਣੇ ਸ਼ੁਰੂ ਕਰ ਦਿਓ। ਹਾਂ, ਅਗਰ ਤੁਹਾਨੂੰ ਇਹ ਫਿਰ ਵੀ ਨਹੀਂ ਹੋ ਰਿਹਾ, ਆਰ ਇੱਕ ਸੌ ਬਿਆਸੀ ਇੱਕ ਡਾਕਟਰ ਰੈਕਵਿਕ ਦੇ ਦਵਾਈ ਹੈ, ਉਹਦੇ ਦਸ ਤੋਂ ਪੰਦਰਾਂ ਡ੍ਰੌਪ ਨਾਲ ਐਕਸਟਰਾ ਐਡ ਕਰ ਦਿਓ ਤਿੰਨ ਵਾਰੀ ਦਿਨ 'ਚ।
ਓਕੇ।
ਜੇ ਫਿਰ ਵੀ ਨਹੀਂ ਹੋ ਰਿਹਾ, ਤੁਸੀਂ ਦੇਖ ਰਹੇ ਹੋ ਕਿ ਤੁਹਾਡਾ ਬੀਪੀ ਜਦੋਂ ਤੁਸੀਂ ਚੈੱਕ ਕਰਦੇ ਹੋ ਇੱਕ ਸੌ ਦਸ ਸੱਤਰ ਹੀ ਹੁੰਦਾ, ਫਿਰ ਨਾਲ ਕਾਲੀ ਫੋਸ ਇੱਕ ਦਵਾਈ ਹੈ, K A L I U M, Kalium phosphoricum ਉਹਦਾ ਪੂਰਾ ਨਾਮ, ਉਹਨੂੰ ਕੈਲੀਫੋਸ ਕਹਿ ਲਓ।
ਹੂੰ ਹੂੰ ਓਕੇ।
ਕੈਲੀਫੋਸ ਇੱਕ ਐਮ ਦੇ ਪੰਜ ਡ੍ਰੌਪ ਸਵੇਰ ਇੱਕ ਵਾਰੀ ਲੈ ਲਓ।
ਜੈਲਸੀਮੀਅਮ ਦੇ ਨਾਲ ਨਹੀਂ ਲੈਣੇ, ਇਹ ਦੋਨੋਂ ਅਲੱਗ ਅਲੱਗ ਲੈਣੇ।
ਓਕੇ।
ਕਾਲੀਫੋਸ ਦੇ ਪੰਜ ਡ੍ਰੌਪ ਇੱਕ ਵਾਰੀ ਰੋਜ਼ ਦੇ।
ਹੂੰ
ਜੇ ਫੇਰ ਵੀ ਨਹੀਂ ਹੋ ਰਿਹਾ, ਤੁਸੀਂ ਆਪਣਾ ਬੀਪੀ ਚੈੱਕ ਕਰਦੇ ਹੋ ਤੇ ਲੋ ਹੀ ਹੁੰਦਾ, ਫਿਰ ਤੁਸੀਂ ਆਇਰਨ, ਵਿਟਾਮਿਨ ਡੀ, ਬੀ ਬਾਰਾਂ, ਸਾਰੇ ਮਿਨਰਲ, ਜਿਸਮ ਦੇ ਜਿੰਨੇ ਮਿਨਰਲਸ ਨੇ, ਡਾਕਟਰ ਕੋਲ ਜਾਓ, ਉਹਨਾਂ ਕਹੋ ਮੇਰੇ ਸਾਰੇ ਵਿਟਾਮਿਨ, ਸਾਰੇ ਮਿਨਰਲਸ ਟੈਸਟ ਕਰ।
ਹੂੰ ਹੂੰ
ਉਹਦੇ ਚੋਂ ਜਿਹੜਾ ਜਿਹੜਾ ਮਿਨਰਲ ਲੋ ਹੈ, ਉਹਨੂੰ ਕਹੋ ਕਿ ਮੈਨੂੰ ਇਹਦੇ ਅਗੇਂਸਟ ਵਿਟਾਮਿਨ ਲਿਖ ਦੇ, ਮੇਰਾ ਕਿਹੜਾ ਵਿਟਾਮਿਨ ਲੋ ਹੈ। ਉਹ ਵਿਟਾਮਿਨ ਲੈਣਾ ਸ਼ੁਰੂ ਕਰ ਦਿਓ ਤੇ ਵਾਹਵਾ ਅਰਸੇ ਤੱਕ ਲਓ।
ਵਾਹ।
ਉਹ ਜਦੋਂ ਵਿਟਾਮਿਨ ਬੇਸ ਤੁਹਾਡੀ ਪੂਰੀ ਹੋ ਗਈ ਤੇ ਉਦੋਂ ਤੁਹਾਡੇ ਬੀਪੀ ਨੇ ਪੂਰਾ ਹੋ ਜਾਣਾ।
ਜੀ
ਜਦੋਂ ਬੀਪੀ ਪੂਰਾ ਹੋ ਗਿਆ ਤੇ ਉਦੋਂ ਤੁਹਾਡਾ ਮਾਈਗ੍ਰੇਨ ਰੁਕ ਜਾਣਾ। ਤੇ ਬੀਪੀ ਪੂਰਾ ਕਰਨ ਦਾ ਇੱਕ ਹੋਰ ਵੀ ਤੀਰ ਤਰ੍ਹਾਂ ਦਵਾਈ ਲੱਗਦੀ ਹੈ, ਉਹ ਹੈ ਪਿਸਤੇ, ਪਿਸਟੈਸ਼ੀਓਸ।
ਹੂੰ
ਅਗਰ ਕਿਸੇ ਦਾ ਬੀਪੀ ਬਹੁਤ ਲੋ ਹੈ, ਉਹਨੂੰ ਕੋਈ ਦਵਾਈ ਨਹੀਂ ਯਾਦ ਰਹੀ, ਕੋਈ ਉਹਨੂੰ ਸਮਝ ਨਹੀਂ ਆ ਰਹੀ ਮੈਂ ਕਿਹੜੀ ਦਵਾਈ ਲਵਾਂ, ਉਹ ਇੰਨੇ ਪਿਸਤਾਸ਼ੀਓ ਮੁੱਠੀ ਭਰ ਕੇ ਸਵੇਰ, ਦੁਪਹਿਰ, ਸ਼ਾਮ ਖਾਏ ਇੰਨੇ, ਲੇਕਿਨ ਪਾਣੀ ਤਿੰਨ ਲੀਟਰ ਪਲੱਸ ਪੀਏ।
ਪਿਸਤਾਚੋ ਚ ਕੋਲੇਸਟ੍ਰੋਲ ਦਾ ਡਰ ਤਾਂ ਨਹੀਂ ਕੋਈ?
ਕੋਲੇਸਟ੍ਰੋਲ ਦਾ ਤਾਂ ਸਾਡੇ ਕਿਸੇ ਪੇਸ਼ੈਂਟ ਨੂੰ ਡਰ ਨਹੀਂ। ਸਾਡੇ ਕੋਲ ਇੱਕ ਐਸੀ ਸ਼ੈ ਹੈਗੀ ਹੈ ਤੁਹਾਡੇ ਕਿਚਨ 'ਚ, ਜਿਹੜੇ ਤੁਸੀਂ ਇੱਕ ਇੰਨੀ ਕੁ ਰੋਜ਼ ਲੈ ਲਓ ਤੇ ਕੋਲੇਸਟ੍ਰੋਲ ਦੀ ਉਸੇ ਦਿਨ ਗੋਲੀ ਛੱਡ ਦਿਓ।
ਵਾਹ। ਹੂੰ ਆਉਣ ਦਿਓ ਵੀ, ਆਉਣ ਦਿਓ ਫਿਰ।
ਉਹ olive oil,
ਏਡੀਆਂ ਕੀਮਤੀ ਗੱਲਾਂ ਤੁਸੀਂ ਦੱਸ ਰਹੇ ਹੋ, ਕਿਉਂਕਿ ਦਰਸ਼ਕ, ਦੁਨੀਆ ਭਰ ਦੇ ਦਰਸ਼ਕ ਉਹਦਾ ਪੂਰਾ ਲਾਹਾ ਵੀ ਲੈ ਰਹੇ ਨੇ।
ਉਹ
ਜਿਹੜੀਆਂ ਗੱਲਾਂ ਤੁਹਾਡੀਆਂ ਨੇ ਬਿਲਕੁਲ ਯੂਨੀਕ ਨੇ, ਬਿਲਕੁਲ ਡਿਫਰੈਂਟ ਨੇ ਹੋਰਾਂ ਨਾਲੋਂ। ਸੋ ਇਸ ਕਰਕੇ ਕਿਉਂਕਿ ਆਪਾਂ ਗੱਲ ਕਰ ਰਹੇ ਹਾਂ ਮਾਈਗ੍ਰੇਨ ਦੀ, ਮਾਈਗ੍ਰੇਨ ਦੀ ਗੱਲ ਖਤਮ ਕਰਦੇ ਨਾਲ ਦੀ ਨਾਲ ਥੋੜਾ ਜਿਹਾ ਟਾਈਮ ਥੋੜਾ ਰਹਿ ਗਿਆ, ਮੈਂ ਚਾਹੁੰਦਾ ਵੀ ਥੋੜਾ ਜਿਹਾ ਜਿਹੜਾ ਰਸੋਈ ਦੇ ਵਿੱਚ ਪਿਆ ਸਮਾਨ ਹੈ, ਕਿਹੜਾ ਇਹੋ ਜਿਹਾ ਜਿਹਦੇ ਨਾਲ?
ਓਲਿਵ ਆਇਲ, ਜ਼ੈਤੂਨ ਦਾ ਤੇਲ, ਅਸਲੀ ਜ਼ੈਤੂਨ ਦਾ ਤੇਲ ਅਗਰ ਇੱਕ ਚਮਚ ਕੋਈ ਲੈ ਲੇ ਰਾਤ ਨੂੰ ਖਾਣਾ ਖਾ ਕੇ, ਉਹਦਾ ਬੀਪੀ ਹਾਈ ਨਾ ਹੁੰਦਾ ਹੋਵੇ। ਅਗਰ ਹਾਈ ਹੁੰਦਾ ਤੇ ਪੰਜ ਡ੍ਰੌਪਸ ਲਵੇ ਬਸ।
ਓਕੇ।
ਅਸਲੀ ਪਚਾਨਵੇਂ ਪਰਸੈਂਟ ਓਲਿਵ ਆਇਲ ਫੇਕ ਹੈ ਦੁਨੀਆ 'ਚ ਜਿੰਨੇ ਫਿਰ ਰਹੇ ਆ।
ਅੱਛਾ।
ਅਸਲੀ ਓਲਿਵ ਆਇਲ ਮਹਿੰਗਾ ਹੋਏਗਾ ਤੇ ਛੋਟੀ ਪੈਕਿੰਗ 'ਚ ਹੋਏਗਾ। ਦੋ ਦੋ ਲੀਟਰ ਦੀਆਂ ਪੈਕਿੰਗਾਂ ਵਾਲੇ ਓਲਿਵ ਆਇਲ 'ਚ ਵੀਹ ਤੀਹ ਪਰਸੈਂਟ ਓਲਿਵ ਆਇਲ ਹੁੰਦਾ, ਸੱਤਰ ਪਰਸੈਂਟ ਕੋਈ ਵੈਜੀਟੇਬਲ ਆਇਲ ਹੁੰਦਾ ਉਹਦੇ 'ਚ।
ਹੂੰ
ਤੇ ਜਿਹੜੇ ਵੀਹ ਡਾਲਰ ਦੇ ਤੁਹਾਨੂੰ ਤਿੰਨ ਲੀਟਰ ਲੱਭ ਜਾਂਦੇ ਨੇ ਨਾ, ਇਹ ਕਿਵੇਂ ਪੋਸੀਬਲ ਹੈ ਕਿ ਓਲਿਵ ਆਇਲ ਇੱਕ ਲੀਟਰ ਵੀ ਵੀਹ ਡਾਲਰ ਦਾ ਲੱਭ ਜੇ? ਉਹ ਬੋਤਲ ਹੀ ਵੀਹ ਡਾਲਰ ਦੀ ਹੁੰਦੀ ਹੈ, ਉਹ ਜਿਹੜੀ ਚ ਪਾਇਆ ਹੁੰਦਾ ਉਹਨਾਂ ਨੇ, ਤੇ ਉਹਦੇ ਚ ਆਇਲ ਕਿੰਨਾ ਹੋਏਗਾ ਵਿੱਚ? ਕਾਮਨ ਸੈਂਸ ਹੈ ਨਾ।
ਓਕੇ, ਯਾ ਯਾ
ਤੇ ਓਲਿਵ ਆਇਲ ਅਸਲੀ ਲੱਭ ਕੇ ਮਹਿੰਗਾ ਹੋਏਗਾ ਔਰ ਛੋਟੀ ਪੈਕਿੰਗ 'ਚ ਹੋਏਗਾ, ਔਰ ਉਹਦਾ ਇੱਕ ਚਮਚਾ ਰਾਤ ਨੂੰ ਪੀਣਾ ਸ਼ੁਰੂ ਕਰ ਦਿਓ, ਕੋਲੇਸਟ੍ਰੋਲ ਦੀ ਦਵਾਈ ਉਸੇ ਦਿਨ ਛੱਡ ਦਿਓ।
ਓਕੇ, ਹੁਣ ਆਪਣੇ ਕੋਲ ਟਾਈਮ ਬਿਲਕੁਲ ਸਮਾਪਤੀ ਦੇ ਲੱਗ ਗਿਆ, ਤਾਂ ਆਖਰੀ ਤੁਹਾਡਾ ਸੁਨੇਹਾ ਤੇ ਤੁਹਾਡੇ ਨਾਲ ਮਾਈਗ੍ਰੇਨ ਵਾਲੇ ਜਿਹੜੇ ਪੇਸ਼ੈਂਟ ਨੇ ਕਿਵੇਂ ਸੰਪਰਕ?
ਸਾਡੇ ਕਲੀਨਿਕ ਦੇ ਨੰਬਰ ਤੇ ਕਾਲ ਕਰਕੇ ਅਪਾਇੰਟਮੈਂਟ ਲੈ ਲੈਣ।
ਸਾਰੇ ਨੰਬਰ ਆ ਰਹੇ ਨੇ ਲਗਾਤਾਰ। ਹਾਂਜੀ,
ਬਿਹਤਰ ਹੈ ਕਿ ਮੇਰੇ ਕੋਲ ਨਾ ਆਉਣ, ਦਵਾਈਆਂ ਲੈ ਲੈਣ ਤੇ ਠੀਕ ਹੋ ਜਾਣ। ਤੇ ਜੇ ਉਹਨਾਂ ਨੇ ਜ਼ਰੂਰ ਆਣਾ ਮੇਰੇ ਕੋਲ, ਫਿਰ ਸੱਤ ਸੱਤ ਅੱਠ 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 ਪੰਜ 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 ਚਾਰ ਅੱਠ, ਇਹ canada ਦਾ ਨੰਬਰ ਹੈ, ਪਲੱਸ ਇੱਕ ਲਾ ਲੈਣਾ ਜੇ ਬਾਹਰ,
ਸੱਤ ਸੌ ਅਠੱਤਰ ਅੱਠ ਸੌ ਪਚਾਸੀ ਪਚਵੰਜਾ ਅਠਤਾਲੀ।
ਪਚਵੰਜਾ ਅਠਤਾਲੀ, ਇਹ ਕਲੀਨਿਕ ਦਾ ਨੰਬਰ। ਅਪਾਇੰਟਮੈਂਟ ਲੈ ਕੇ ਫੋਨ ਦੀ ਵੀ ਅਪਾਇੰਟਮੈਂਟ ਦੇ ਦਿੰਦੇ। ਮੈਂ ਫੋਨ ਤੇ ਹੀ ਗੱਲ ਕਰ ਲਵਾਂ ਨਾ, ਪੇਸ਼ੈਂਟ ਅੱਧਾ ਠੀਕ ਹੋ ਜਾਂਦਾ।
ਅੱਛਾ, ਗੱਲ ਸੁਣੋ, ਫੋਨ ਤੇ ਮੈਨੂੰ ਯਾਦ ਆ ਗਈ ਗੱਲ, ਆ ਕਈ ਦਿਨਾਂ ਤੋਂ ਮੈਂ ਜ਼ਿਕਰ ਵੀ ਕਰ ਰਿਹਾ, ਫੋਨ ਦੇ ਉੱਤੇ ਕੋਈ ਕੈਲੀਫੋਰਨੀਆ 'ਚ ਬੈਠਾ, ਉਹਨੇ ਪ੍ਰੋਗਰਾਮ ਸੁਣਿਆ, ਉਹਨੂੰ ਵਧੀਆ ਲੱਗਾ ਕਿ ਮੈਂ dr murtaza ਨਾਲ ਗੱਲਬਾਤ ਕਰਨੀ ਹੈ ਤੇ ਪਹਿਲੀ ਕੰਸਲਟੇਸ਼ਨ ਮੈਂ ਉਹਨਾਂ ਨਾਲ ਕਰਨੀ ਚਾਹੁੰਦਾ। Sanjha tv ਦਾ ਜੇ ਜ਼ਿਕਰ ਕਰਨਗੇ ਕੋਈ ਮਾੜਾ ਮੋਟਾ ਪੰਜਾਬੀ ਰੂੰਗਾ ਚੁੰਗਾ?
ਸਾਨੂੰ ਤਾਂ ਤੁਹਾਡਾ ਵੀ ਨਾਂ ਲੈ ਦੇਣਗੇ ਕਿ ਸਾਨੂੰ ਛੱਡ ਦਿਓ ਫੀਸ, ਤੇ ਮੈਂ ਤਾਂ ਪੂਰੀ ਛੱਡ ਦਿਆਂਗਾ ਤੁਹਾਡਾ। ਤੁਸੀਂ ਕਿਸੇ ਦਾ ਫੋਨ ਕਰਕੇ ਕਹੋ, ਰਮਨਦੀਪ ਕਹੇ, ਕਰਨ ਕਹੇ, ਬਿਲ ਭਾਜੀ ਕਹੇ, ਕੋਈ ਕਵੇ, ਸਾਡੇ ਕੋਈ ਦੋਸਤ ਕਹਿਣ, ਸੁਪਨੀਤ ਕਵੇ, ਕੋਈ ਜਾਣਨ ਵਾਲਾ, ਮੇਰੇ ਸਾਰੇ ਦੋਸਤਾਂ ਦੀ ਦਵਾਈ ਫਰੀ ਹੈ ਸਿਰਫ ਦੋਸਤਾਂ ਦੀ ਨਹੀਂ, ਅੱਗੋਂ ਦੋਸਤਾਂ ਦੇ ਦੋਸਤਾਂ ਦੀ ਵੀ ਦਵਾਈ ਫਰੀ ਹੈ।
ਜੀ। ਵਾਹ ਜੀ ਵਾਹ।
ਮੇਰੇ ਸਾਰੇ ਰਿਸ਼ਤੇ ਵਾਲਿਆਂ ਦੀ ਦਵਾਈ ਫਰੀ ਹੈ, ਰਿਸ਼ਤੇ ਦੇ ਅੱਗੋਂ ਦੋਸਤਾਂ ਦੀ ਵੀ ਦਵਾਈ ਫਰੀ ਹੈ, ਸਾਰੇ ਗਰੀਬਾਂ ਮਸਕੀਨਾਂ ਦੀ ਦਵਾਈ ਫਰੀ ਹੈ। ਜਿੰਨੇ ਗਰੀਬ ਮਸਕੀਨ ਇੱਥੇ ਕਈ B M W ਜਾਂਦੇ, ਉਹ ਮਸਕੀਨ ਬਣ ਜਾਂਦੇ ਆ, ਉਹਨਾਂ ਨੂੰ ਮੈਂ ਬਹੁਤ ਕੁੱਟਦਾ, ਉਹਨਾਂ ਨੂੰ ਮੈਂ ਬਹੁਤ ਬੁਰਾ ਸਮਝਦਾ, ਉਹ ਦੂਜੇ ਦਾ ਹੱਕ ਮਾਰਦੇ।
ਜੀ ਜੀ ਜੀ।
ਸਾਰੇ ਗਰੀਬਾਂ ਮਸਕੀਨਾਂ ਦੀ ਦਵਾਈ ਫਰੀ ਹੈ। ਗਰੀਬ ਮਸਕੀਨ ਕਿਸੇ ਗਰੀਬ ਨੂੰ ਹੋਰ ਨੂੰ ਵੀ ਲੈ ਕੇ ਆਏਗਾ, ਉਹਦੀ ਵੀ ਦਵਾਈ ਫਰੀ ਹੈ।
ਵਾਹ ਜੀ।
ਤੇ ਇਹ ਤੇ ਚੱਲਦੀ ਜ਼ਿੰਦਗੀ ਸਾਡੀ ਇਸੇ ਤੇ ਚੱਲ ਰਹੀ ਹੈ।
ਕੀ ਸੁਨੇਹਾ ਕੀ ਹੈ ਜਾਂਦੇ ਜਾਂਦੇ?
ਆਖਰੀ ਸੁਨੇਹਾ ਇਹ ਹੈ ਜੀ ਕਿ ਜਦੋਂ ਕਿਸੇ ਦੇ ਘਰ ਜਾਂਦੇ ਆ ਨਾ ਆਪਾਂ, ਅਕਸਰ ਹੀ ਤੁਸੀਂ ਜ਼ਿਕਰ ਕੀਤਾ ਸੀ ਕਿ ਰਾਤ ਨੂੰ ਦਾਵਤਾਂ ਹੁੰਦੀਆਂ, ਆਪਾਂ ਅਕਸਰ ਮੂੰਹ ਚੱਕ ਕੇ ਤੇ ਚਾਰ ਚਾਰ ਅੱਠ ਅੱਠ ਜੀ ਲੈ ਕੇ ਘਰਾਂ 'ਚ ਚਲੇ ਜਾਂਦੇ, ਉਹ ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਜੀ,
ਇਹ ਕਿਹੜੀ ਖੁਸ਼ੀ ਹੋਈ ਵੀ ਅਗਲੇ ਦੇ ਘਰ ਤੁਸੀਂ ਖਾਲੀ ਹੱਥ ਚਲੇ ਗਏ ਹੋ? ਤੁਸੀਂ ਕਿਸੇ ਨੂੰ ਦੋ ਮਿੰਟ ਲਈ ਮਿਲਣ ਗਏ ਹੋ ਨਾ, ਤੇ ਉਹਦੇ ਲਈ ਇੱਕ ਕੌਫੀ ਤਿੰਨ ਡਾਲਰ ਦੀ ਲੈ ਜਾਓ। ਖਾਲੀ ਹੱਥ ਨਹੀਂ ਜਾਣਾ ਕਿਸੇ ਦੇ ਘਰ।
ਓਕੇ।
ਆਦਤ ਬਣਾ ਲਓ, ਇੱਕ ਰੁਪਏ ਦੀ ਚੀਜ਼ ਲੈ ਜਾਓ, ਇੱਕ ਫੁੱਲ ਹੀ ਲੈ ਜਾਓ, ਕੋਈ ਸ਼ੈ ਲੈ ਜਾਓ।
ਹੂੰ
ਜੇ ਬਿਲਕੁਲ ਤੁਹਾਡੇ ਕੋਲ ਪੈਸੇ ਨਹੀਂ ਨਾ ਹੈਗੇ ਤੇ ਉਹ ਹੋਰ ਗੱਲ ਆ, ਫਿਰ ਇੱਕ ਮੁਸਕਰਾਹਟ ਲੈ ਜਾਓ।
ਵਾਹ ਜੀ, ਕਿਆ ਬਾਤ।
ਲੇਕਿਨ ਘਰ ਕਿਸੇ ਦੇ ਖਾਲੀ ਹੱਥ ਨਹੀਂ ਜਾਣਾ। ਇਹ ਆਦਤ ਬਣਾ ਲਓ ਜ਼ਿੰਦਗੀ ਦੀ, ਕਸਮ ਖਾ ਲਓ ਅੱਜ ਤੋਂ ਬਾਅਦ ਕਿਸੇ ਦੇ ਘਰ ਜਾਣਾ, ਭਾਵੇਂ ਦਿਨ 'ਚ ਤਿੰਨ ਵਾਰੀ ਜਾਣਾ, ਖਾਲੀ ਹੱਥ ਨਹੀਂ ਜਾਣਾ। ਬੱਚਿਆਂ ਲਈ ਦੋ ਟਾਫੀਆਂ ਲੈ ਜਾਓ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮੁਲਾਕਾਤ ਕਰਕੇ, ਗੱਲਬਾਤ ਕਰਕੇ। ਉਮੀਦ ਹੈ ਕਿ ਦਰਸ਼ਕ ਇਹਦਾ ਲਾਹਾ ਉਠਾਉਣਗੇ। ਅਗਲੀ ਵਾਰੀ ਫਿਰ ਮਿਲਾਂਗੇ। ਰੱਬ ਰਾਖਾ।
thank you ਜੀ, ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ। dr murtaza, Canadian homeopathic ਦੇ ਬੜੇ ਐਕਸਪਰਟ dr murtaza ਨਾਲ ਗੱਲਬਾਤ ਹੋਈ ਹੈ। ਮਾਈਗ੍ਰੇਨ, ਸਿਰ ਦਰਦ ਆਉਣ ਵਾਲੇ ਸਮੇਂ 'ਚ ਹੁੰਦਾ। ਸੱਤ ਸੌ ਅਠੱਤਰ ਅੱਠ ਸੌ ਪਚਾਸੀ ਪਚਵੰਜਾ ਅਠਤਾਲੀ ਤੇ ਗੱਲਬਾਤ ਕਰ ਲਿਆ ਜੇ। ਜਿਹੜੇ ਅਮਰੀਕਾ ਬੈਠੇ ਨੇ, ਦੂਰ ਦੁਰਾਡੇ ਕਿਸੇ ਮੁਲਕ ਦੇ ਵਿੱਚ ਬੈਠੇ ਹੋ, ਸਲਾਹ ਲੈਣੀ ਹੈ, ਸਲਾਹ ਵਾਸਤੇ ਜਿਵੇਂ ਇਹਨਾਂ ਨੇ ਕਿਹਾ ਹੈ ਕਿ ਭਾਵੇਂ ਕੁਝ ਵੀ ਹੈ ਪਰ ਤੁਹਾਨੂੰ ਘੱਟੋ ਘੱਟ ਪੰਜਾਹ ਪਰਸੈਂਟ ਪਹਿਲੀ ਸਲਾਹ ਦਾ ਜਿਹੜਾ ਉਹ ਤੁਹਾਨੂੰ ਆਫ ਕਰਨਗੇ। ਪ੍ਰੋਗਰਾਮ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗਾ, ਤਦ ਤੱਕ ਲਈ ਰੱਬ ਰਾਖਾ ਜੀ।